ਲੋ ਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਗੁਰਿੰਦਰ ਨੂੰ ਅੱਜ ਛੁੱਟੀ ਆ ਬਾਈ। ਗੁਰਿੰਦਰ ਦੇ ਤਾਂ ਉਹਦੇ ਇੱਧਰ ਸਤਿ ਸ਼੍ਰੀ ਅਕਾਲ ਬੁਲਾ ਦੇ।
ਸਤਿ ਸ੍ਰੀ ਅਕਾਲ ਜੀ।
ਕਿ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਕਹੀਂ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਕਹ ਸਵਾਗਤ ਹੈ ਜੀ।
ਸਵਾਗਤ ਹੈ ਜੀ
Malkeet Bai
Malkeet Bai ਦੇ ਵਲੌਗ ਮਾ।
ਹਾਂ, ਹੱਸਦਾ ਕਿਤੇ ਹੈ? ਕੀ ਕਹਿਣ ਲੱਗਿਆ ਮੈਂ? ਅੱਜ ਛੁੱਟੀ ਦਾ ਲਾਹਾ ਲੈਣ ਲੱਗਿਆ ਵਾ ਬਾਈ। ਇਹ ਵੀ ਖੇਲਦਾ ਬੈਠਾ ਮਿੱਟੀ 'ਚ ਅੱਜ। ਅੱਜ ਮੌਸਮ ਵੀ ਫੇਰ ਅੱਜ ਬੱਦਲਬਾਈ ਆ। ਕਹਿੰਦਾ ਮੈਂ ਵੀ ਜਾਣਾ, ਕਹਿੰਦਾ ਖੇਲਣ ਪਾਪਾ ਮੋਟਰ ਬਣੂਗਾ। ਚੱਲ ਬਾਈ ਤੂੰ ਵੀ। ਇਧਰ ਨੂੰ ਦੇਖ, ਮੇਰੇ ਵੱਲ ਦੇਖ, ਆ ਸੱਟ ਦਿਖਾ।
ਪਾਪਾ ਤੁਸੀਂ ਨਹੀਂ ਲੈ ਕੇ ਆਏ, ਮੈਂ ਦਾਦੂ ਲੈ ਕੇ ਆਇਆ ਏ।
ਮੈਂ ਸੱਚ ਬੋਲ।
ਠੀਕ ਹੈ, ਬੱਚਾ ਉਹ ਸੱਚਾ ਹੈ, ਇਹਦਾ ਲੱਗਿਆ ਮੈਨੂੰ ਮੇਰੇ।
ਚੱਲ ਲੈ ਕੇ ਤਾਂ ਆਈ ਐ ਗਾੜੀ, ਹੈਨਾ?
ਲੈ ਕੇ ਤਾਂ ਆਇਆ ਹੈ
ਫੇ ਮਿੱਟੀ ਕਿਹਨੇ ਇਕੱਠੀ ਕਰਕੇ ਦਿੱਤੀ ਆ?
ਪਾਪਾ ਨੇ।
ਫਿਰ ਇੱਧਰ ਦੇਖ ਮੇਰੇ ਵੱਲ, ਸੱਟ ਦਿਖਾ ਮਾੜੀ ਜੀ ਆਪਣੀ, ਕਿੱਥੇ ਵੱਜੀ ਜੀ। ਹੁਣ ਤਾਂ ਸੈੱਟ ਹੈ ਬਈ ਸੱਟ ਖਾਸੀ ਮਰਾਲੀ ਦੀ, ਦੇਖ ਲੈ। ਹੁਣ ਤਾਂ ਨਹੀਂ ਦੁਖਦੀ? ਹੂੰ
ਨਾ ਨਾ, ਜਿਆਦਾ ਤਾਂ ਕੋਈ ਖਾਣਾ ਹੁੰਦਾ ਫਿਰ ਦੁਖਦੀ ਹੈ, ਉਹੀ ਦੁਖਦੀ। ਜਾਂ ਖਾਣਾ ਹੁੰਦਾ ਫਿਰ ਦੁਖਦੀ ਹੈ ਇਹਦੀ ਸੱਟ ਹਨਾ।
ਪਾਪਾ
ਉਰੇ ਮੇਰੇ ਕੋਲ,
ਹੂੰ
ਜਦ ਮੈਂ ਰੋਟੀ ਖਾਣਾ ਹੁੰਦਾ ਏ ਜਦ ਦੁਖੀ ਜਾਂਦੀ ਆ।
ਮੇਰੇ ਕੋਲ ਆ। ਨਾ ਨਾ, ਰੋ- ਰੋਟੀ ਆਉਂਦੀ
ਹਾਂ, ਜਦ ਹੋਰ ਕੁਝ ਖਾਂਦਾ,
ਹੋ ਜਦ ਨਹੀਂ ਦੁਖਦੀ।
ਜਦ ਲੇਸ ਖਾਂਦਾ ਏ, ਜਦ ਆਈਸਕ੍ਰੀਮ ਖਾਂਦਾ ਏ, ਫੇਰ ਨਹੀਂ ਦੁਖਦੀ ਐ।
ਯਾਰ, ਉੱਠਦਾ ਜਦ ਉੱਠਦਾ ਆਏ ਕਹਿ ਯਾਰ ਉੱਠਦਾ ਮੈਂ ਹਾਂ, ਯਾਰ ਉੱਠਦਾ ਹੈ ਨਾ ਫੇਰ ਸੱਟ ਦੁਖਦੀ ਹੈ ਨਾ, ਨਹੀਂ ਵੀ ਦੁਖਦੀ।
ਰੋਟੀ ਵਾਰੀ ਦੁਖਦੀ ਐ। ਖੇਲ ਲੈ ਜਾ।
ਦਾਦੂ ਜਦ ਫੋਨ ਨਹੀਂ ਦਿੰਦਾ ਤਾਂ ਦੁਖਦੀ ਆ।
ਕੱਲ ਪਤਾ ਕੱਲ ਕੱਲ ਪਤਾ ਕਿਆ
ਕਹਿੰਦਾ ਦਾਦੂ ਜਦ ਫੋਨ ਨਹੀਂ ਦਿੰਦਾ ਜਦ ਵੀ ਦੁਖਦੀ ਐ।
ਕਿਆ
ਫਿਰ ਮੈਂ ਦਾਦੂ ਤੇ ਖੋ ਫਿਰ ਮੈਂ
ਜਦ ਫੋਨ ਨਹੀਂ ਦਿੰਦਾ ਕਹਿੰਦਾ ਦਾਦੂ।
ਆਹੋ ਤਾਂ ਦੁਖਦੀ ਹੈ।
ਦਾਦੂ ਨੂੰ ਪੈਸੇ, ਫਿਰ ਮੈਂ ਇੱਕ ਦਿਨ ਦਾਦੂ ਨੂੰ ਦਾਦੂ ਤੇ ਫੋਨ ਲੈ ਕੇ ਉਹਨੂੰ ਪੈਸੇ ਦੇ ਕੇ ਐਕਸਕਿਊਜ਼ ਮੀ ਦੇ ਦੋ, ਐਕਸਕਿਊਜ਼ ਮੀ ਮੇਰਾ ਬਤਾ
ਬੜਾ ਪੇਟਾ ਗਿਣਦਾ ਹੈ ਪੂਰਾ, ਬਹਾਨੇਬਾਜ਼ ਹੈ, ਬਹਾਨੇਬਾਜ਼।
ਕਿਆ ਪੜ੍ਹ ਕੇ ਆਉਂਦਾ ਹੁੰਦਾ ਸਕੂਲ 'ਚ?
ਇਹ ਵੀ ਸ਼ੁਰੂ
ਸੁਣਾ ਤਾਂ ਦੇ ਫਿਰ।
ਮੈਨੂੰ ਆਉਂਦੀ ਨਹੀਂ।
ਲੈ ਤੈਨੂੰ ਆਉਂਦੀ ਐ, ਸੁਣਾ ਦੇ ਆ,
ਨਹੀਂ।
ਕੱਲ ਪਤਾ ਕਿਆ ਕਹਿੰਦਾ ਹੁਣ?
ਸੁਣਾ। ਇੱਧਰ ਦੇਖ, ਮੇਰੇ ਵੱਲ ਦੇਖ, ਮੇਰੇ ਵੱਲ ਦੇਖੀ।
ਹੈਲੋ,
ਊੜਾ ਆੜਾ ਸੁਣਾ ਫਿਰ, ਜਿੰਨੇ ਤੱਕ ਆਉਂਦਾ ਸੁਣਾ ਦੇ।
ਊੜਾ ਆਵਾ ਈੜੀ ਸੱਸਾ ਆਹਾ ਕੱਕਾ ਖੱਖਾ ਗੱਗਾ ਘੱਗਾ ਅੰਗਾ ਚੱਚਾ ਛੱਛਾ ਜੱਜਾ।
ਹਾਂ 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 ਹਾਂ।
ਏਦਾਂ ਨਹੀਂ ਆਉਂਦਾ ਮੈਨੂੰ। ਉੜਾ ਆੜਾ ਏਦਾਂ ਨਹੀਂ ਆਉਂਦਾ ਮੈਨੂੰ।
ਕਿਵੇਂ ਆਉਂਦਾ ਏ?
ਊੜਾ ਊਂਟ ਈੜੀ ਐੜਾ ਅੰਬ ਏਦਾਂ ਆਉਂਦਾ।
ਹਾਂ, ਐਦਾਂ ਹੀ ਸੁਣਾ ਦੇ।
ਹੁਣ ਕਹਿਣਾ ਚਾਹੀਦਾ ਹਲੇ, ਹੁਣ ਤਾਂ ਪੰਜਾਬੀ ਲੱਗੀ ਹੈ, ਮਹੀਨਾ ਲੱਗੇ ਹੋਇਆ ਹੈ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ।
ਊੜਾ ਊਂਟ। ਦਾਦੂ ਜਦ ਜਦ ਪਾਪਾ ਨੇ ਪਹਿਲਾ ਵਲੌਗ ਬਣਾਉਣਾ ਸ਼ੁਰੂ ਕਰਿਆ ਤਾਂ ਫਿਰ ਹੀ ਸੱਸ ਦੇ ਘਰ ਬਣਾ ਲੈਂਦਾ।
ਹਾਂ ਹਾਂ,
ਨਹੀਂ ਬਣਾਈ
ਤੈਨੂੰ
ਉਹ ਹੁਣ ਮੈਂ ਹੁਣ ਆਇਆ, ਹੁਣੀ ਬੁਲਾਉਂਗਾ
ਹੁਣ ਉੱਤੀ ਦੇ ਬਣਾ ਲੈ ਦਿੰਦਾ।
ਉਸ ਤੇ ਮੈਂ ਉੱਧਰ ਬੈਠਾ ਤਾ ਯਾਰ।
ਪਾਪਾ ਦੇ ਦੋ ਕੈਮਰੇ ਤੇ
ਨਾ ਦੋ ਕੈਮਰੇ ਦੋ ਤੇਰੇ ਕਿ ਨਹੀਂ ਚੱਲਦੇ, ਉਹੀ ਤੇਰੇ ਕਿ ਨਹੀਂ ਚੱਲਦੇ ਦੋ ਇਹ।
ਹੈਂ ਪਰ ਇੱਕ ਵੀ ਤਾਂ ਤੇਰੇ ਕੰਨੀ ਚੱਲ ਦੂਗਾ, ਇਹ ਕਿੱਧਰ ਲਵਾ ਲੂਗਾ ਪਾਪਾ?
ਅੱਛਾ
ਫਿਰ ਤੇਰੇ ਵੱਲ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਬੁਲਾਈ ਜਾਈ ਰੋਜ਼ ਰੋਜ਼।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਹੁਣ ਕੱਲ੍ਹ ਹੀ ਛੁੱਟੀ ਹੈ? ਠੀਕ ਹੈ। ਤੇ ਕੱਲ੍ਹ ਤਾਂ ਪਤਾ ਕਿਆ ਕਹਿਣਾ ਮੈਨੂੰ ਇਹ, ਜਦ ਤੱਕ ਕਿਆ ਕਹਿੰਦਾ ਆਈਸਕ੍ਰੀਮ ਦਵਾ ਕੇ ਲਿਆ ਤਾ ਤੂੰ ਉਰੇ ਦੇ ਟਰੈਕਟਰ ਪਰ ਤੇ ਕਹਿੰਦਾ ਤਾਂ ਜਾਊਂਗਾ, ਪਹਿਲਾਂ ਆਈਸਕ੍ਰੀਮ ਦਵਾ ਕੇ ਲਿਆ।
ਹੂੰ ਹੂੰ
ਕੱਲ੍ਹ ਵਾਲੀ ਆਈਸਕ੍ਰੀਮ ਦੂਈ ਤਾਂ ਹੈ ਨਹੀਂ ਵੀਹ ਵਾਲੀ, ਕਹਿੰਦਾ ਖਤਮ ਹੋ ਗਈਆਂ।
ਹੂੰ
ਮੈਂ ਕਿਹਾ ਹੁਣ? ਕਹਿੰਦਾ ਉਹ ਡੱਬਾ ਹੀ ਚੱਕ ਲਾ, ਕਹਿੰਦਾ ਕਹਿੰਦਾ ਡੱਬਾ ਹੀ ਚੱਕ ਲਾ ਹੁਣ।
ਮੈਂ ਤਾਂ ਬੋਲਦਾ ਤਾਂ ਕੇਕ ਦਾ ਡੱਬਾ ਚੱਕ ਲਾ।
ਫਿਰ ਜੰਮੀ ਤੀ ਪੂਰੀ ਸਵਾਦ ਤੀ ਨਾ, ਜੰਮੀ ਤੀ ਹਨਾ ਕਿ ਠੀਕ ਤੀ।
ਅਹ ਮੈਂ ਤਾਂ ਰੋਜ਼ ਖਾਂਦਾ।
ਉਹਦੇ ਬਾਅਦ ਚੱਕ ਕੇ ਨਾ ਆਈਸਕ੍ਰੀਮ ਦਾ ਡੱਬਾ, ਇੱਕ ਬੋਤਲ ਚੱਕਣ ਲੱਗਿਆ ਹੋਰ ਜੂਸ ਜੀ ਦੀ।
ਹੂੰ ਅੱਛਾ।
ਉਹ ਕਿੱਥੇ?
ਮੈਂ ਕਿਹਾ ਇਹ ਤਾਂ ਮਾਂ ਤੂੰ ਬਿਮਾਰ ਢਿੱਲਾ ਤਾਂ ਹੈਗਾ। ਕਹਿੰਦਾ ਆਏ ਤਾਂ ਫਿਰ ਆਈਸਕ੍ਰੀਮ ਵੀ ਤੇ ਖਾਣੀ ਹੋ, ਕਹਿੰਦਾ ਢਿੱਲਾ ਤਾਂ ਆ ਕੇ ਹੋਊਗਾ। ਕਹਿੰਦਾ ਕਹਿੰਦਾ ਫਿਰ ਆਪ ਨਹੀਂ ਚੱਕੀ।
ਉਹ ਮੈਂ ਕਿੱਥੇ ਖੜੀ ਆ? ਉਹ ਦਾਦੂ ਕਿੰਨਾ ਧੁੱਪਾ ਹੈ। ਉਹ ਦਾਦੂ
ਇਹ ਨਹੀਂ ਤਾਂ ਯਾਰ ਮੇਰੀ ਗੱਲ ਸੁਣ, ਜਦ ਤੂੰ ਸੀਸੀ ਚੱਕਣ ਲੱਗਿਆ ਤਾਂ ਇੱਥੇ ਸੀਸੀ ਪਈ ਸੀ, ਇੱਥੇ ਤਾਂ ਪਰ ਆਈਸਕ੍ਰੀਮ ਚੱਕੀ ਆ।
ਹਾਂ
ਇੱਥੇ ਜਾਂ ਸੀਸੀ ਚੱਕਣ ਲੱਗਿਆ ਤੇ ਕਿਆ ਕਹਿੰਦਾ ਕਿਹੜੀ ਦੀ ਲਾਲ ਜੀ
ਕਿਹੜੀ ਤੀ ਉਹ? ਲਾਲ ਦੀ ਤੀ। ਉਹ ਦਾਦੂ ਮੈਂ ਤਾਂ ਮੈਂ ਤਾਂ ਉਹਨੂੰ ਮੈਂ ਤਾਂ ਉਹਨਾਂ ਤੇ ਨਾਮ ਗਿਣਦਾ ਤਾ ਇਸ
ਲਾਮ ਗਿਣਦਾ ਨਾ ਜਿੰਦੇ ਲਾਮ ਵਾਲਾ ਹੋਇਆ ਲਾਲ ਜੀ, ਖਰਾਬ ਬੰਦਾ ਤੂੰ ਬਹੁਤ ਹੈ।
ਕਰਿੰਦਾ।
ਜਾਣੀ ਕਿ ਜੇ ਇਹਨੂੰ ਪੰਜਾਹ ਰੁਪਏ ਦਾ ਸਮਾਨ ਲੈਣ ਜਾਣਾ ਹੈ ਨਾ ਤਾਂ ਕੋਲ ਦੋ ਸੌ ਰੁਪਏ ਲੈ ਕੇ ਜਾਓ। ਹਾਲੀ ਤਾਂ ਬੇਇੱਜ਼ਤੀ ਕਰਾਊਗਾ ਉੱਤੇ, ਇਹ ਜਿਹਾ ਬੰਦਾ ਹੈ।
ਖੇਲ
ਹੈ ਓਏ
ਬਾਕੀ ਸਫਾਈ ਲੱਗੇ ਬਾਈ ਕਰਨ ਮੋਟਰ ਪਰ ਅੱਜ।
ਤੂੰ ਵੀ ਦਵਾਈ ਕਰਦਾ, ਤੂੰ ਵੀ ਦਵਾਈ ਕਰਦਾ।
ਤੂੰ ਤਾਂ ਜ਼ਿਆਦਾ ਸਫਾਈ ਕਰਦਾ।
ਆ ਖੇਲਣ ਲੱਗਿਆ ਹੋਇਆ
ਬੰਦਾ ਰੱਖਿਆ ਬਾਈ ਅੱਜ ਸਫਾਈ ਕਰਨ ਲੱਗੇ ਵੇ।
ਹੈ।
ਮਹਾ ਮੋਟਰ ਪਰ ਖੱਬਲ ਬਹੁਤ ਆ ਹੁਣ।
ਵਧੀਆ ਹੁਣ ਸਿਆਲ ਸਿਆਲ ਦੀ ਸ਼ੁਰੂਆਤ ਹੈ।
ਹੁਣ ਸਪਰੇਅ ਸਪਰੂਈ ਅੱਧੀ ਵਾਰ ਕਰਕੇ ਫਿਰ ਸਫਾਈ ਰਹੂਗੀ।
ਇੱਕ ਵਾਰ ਹੁਣ ਆਹ ਸਾਫ਼ ਹੋ ਗਿਆ ਨਾ ਕੱਖ ਕੰਡਾ ਸਾਰਾ ਹੀ, ਆਹ ਵੀ ਕਰਨਾ ਪਿੱਛੇ ਤੇ ਕਿੰਨਾ ਕੱਖ ਖੜਾ ਬਰਸਾਤ ਦੀ ਵਜ੍ਹਾ ਇਹ।
ਹੂੰ ਹੂੰ ਹੁਣ ਸਫਾਈ ਕਰ ਦੇਣੀ ਇੱਕ ਵਾਰ
ਹੁਣ ਸਾਰੇ ਸਾਫ਼ ਕਰਾ ਕੇ ਜਾਂ ਮਾੜਾ ਮਾੜਾ ਜੰਮਾ ਜਦੇ ਸਪਰੇ, ਫਿਰ ਹੁਣ ਸਿਆਲੇ ਮੈਂ ਤਾਂ ਸਾਫ਼ ਹੀ ਰਹਿਣਾ ਵੈਸੇ ਇਹ।
ਬਸ।
ਦਾਦੂ ਕੀ ਕਰਦਾ?
ਮੈਂ ਪੁੱਤ ਸਾਫ਼ ਕਰਨ ਲੱਗਿਆ ਬਾਅਦ ਆ ਦੇ
ਫਿਰ ਦਾਤੀ ਨਾਲ ਕਰਨਾ, ਮੈਨੂੰ ਖੁਰਪਾ ਦੇ।
ਉਹ ਖੁਰਪਾ ਹੋਰ ਪਿਆ ਉਹਦੇ ਮੰਜੇ ਪਿਆ, ਉਹ ਦੇਖ ਉਹ ਉਹਦੇ ਮੰਜੇ ਪਿਆ, ਉਹ ਮੰਜੇ ਪਿਆ ਖੁਰਪਾ ਜਾ।
ਕਿੱਥੇ? ਮੈਨੂੰ ਕੀ ਪਤਾ।
ਯਾਰ ਮੈਂ ਤੂੰ ਕਹਿੰਦਾ ਦਾਤੀ ਦਾ ਗੱਲ, ਖੁਰਪਾ ਆਪ ਲਊਗਾ ਇਹ ਜਵਾਨ ਖੇਲਣੇ ਨੂੰ। ਹੁਣ ਹੋ ਗਿਆ ਸਾਫ਼ ਵਧੀਆ ਆਏ ਨਾ,
ਹੂੰ
ਨਾਲੇ ਕੁੱਤੇ ਚਲੇ ਗਏ ਉਰੇ ਤੇ ਹੁਣ ਸਾਫ਼ ਸਫਾਈ ਆ ਵਧੀਆ ਹੀ ਆ ਉਰੇ।
ਬਸ
ਸਮਾਨ ਕੱਲ ਲਾਤਾ ਤਾਂ ਅੰਦਰ ਲੈ ਕਿਹੜੀਆਂ ਤਾਂ ਮੈਂ ਮੋਟਰ ਚੱਲਦੀ ਚਾਰ ਕਿੱਲੇ ਭਰਨੇ ਵਾਲੇ ਆ ਉਹ।
ਕਿਣੀਆਂ ਪੈਂਦੀਆਂ। ਹੂੰ
ਜਿਹੜਾ ਦੁਆੜ ਜਿਹੜਾ ਹੇਲੇ ਦੋ ਖੱਤੀਆਂ ਉਹਨਾਂ ਨੂੰ ਛੱਡ ਕੇ ਆਇਆ ਪਿਆ, ਉਹ ਤਕਰੀਬਨ ਬਾਰਾਂ ਵਜੇ ਤੇ ਭਰੇ ਜਾਊਂਗੀਆਂ, ਸਾਢੇ ਛੇ ਵਜੇ ਛੱਡਿਆ ਨੱਠ ਗਈ।
ਹੂੰ ਨਾ ਮੋਟਰ ਬੰਦ ਕਰ ਦੂੰਗਾ ਫਿਰ। ਲੈ
ਮੈਂ ਤਾਂ ਕਹਿੰਦਾ ਬੰਦੇ ਕਰਦੇ ਹੁਣ
ਨਾ ਭਰ ਲਾਂਦੇ, ਦੇਖਦੇ ਚੱਲ ਖਬਰੇ ਆਈ ਜਾਵੇ।
ਉਹ ਕਿੰਨਾ ਦਸ ਵੱਜ ਗਏ, ਸਾਢੇ ਕਿੰਨਾ ਟਾਈਮ ਹੋ ਗਿਆ ਦੇਖੀ ਤਾਂ
ਕਿੱਦੇ ਵਜੇ ਚਲਾਈ ਦੀ?
ਸਾਢੇ ਛੇ ਵਜੇ ਛੱਡੀ ਆ ਮੈਂ।
ਫਿਰ ਤਾਂ ਭਰ ਭਰ ਗਿਆ ਹੋਣਾ।
ਭਰ ਗਿਆ ਹੋਣਾ। ਉਹ ਖੱਤੀ ਉਹਦੀ ਇੱਧਰ ਹੀ ਖੱਤੀ ਨੂੰ ਪੈਂਦਾ ਤਾਂ ਉਹੀ ਖੱਤੀ ਸੀ।
ਹੂੰ
ਹੁਣ ਤਾਂ ਬੰਦੇ ਕਰ ਦੇਣੀ ਆਟੋਮੈਟਿਕ ਚੱਕ ਦੇਣਾ ਯਾਰ। ਕਿਤੇ ਸਾਲਾ ਉਹੀ ਕੰਮ ਹੋਵੇ ਕਿਤੇ ਗਲੋਟਿਆ ਖਾਂਦਾ ਫਿਰ ਕਿੰਨਾ ਮੌਸਮ ਵੀ ਖਰਾਬ ਹੈ ਕਿ ਨਹੀਂ?
ਚੱਲ ਦੇਖਦੇ ਲੋ ਜੀ। ਹੁਣ ਨਹੀਂ ਕੋਈ ਸੁਣਦਾ। ਬਾਕੀ ਸਫਾਈ ਕਰਤੀ ਬਈ ਇੱਧਰ, ਕੱਬਲ ਖੱਬਲ ਸਾਰਾ ਖੁਰਚ ਤਾਂ ਹੁਣ ਇਹਨੂੰ ਚੱਕ ਕੇ ਢੇਰੀ ਲਾਉਂਦੇ ਕਿਧਰੇ ਬਾਹਰ।
ਸਾਰਾ ਸਾਫ਼ ਹੋ ਗਿਆ ਇੱਧਰ। ਦਰਖਤ ਚੱਲ ਪਏ ਸੋਹਣੇ ਹੁਣ ਹਨਾ, ਸਾਰੇ ਦਰਖਤ ਚੱਲ ਪਿਆ ਦੇਖੋ।
ਪੂਰੇ ਹੁਣ ਦਿਖਣ ਲੱਗਿਆ ਵਾ। ਹੁਣ ਮੇਰੀ ਗੱਲ ਸੁਣ ਲੈ, ਪਹਿਲਾਂ ਸਾਹ ਨਾ ਆ ਗਿਆ ਦਿਨ ਅੰਦਰ ਉਹਦੇ ਉਧਰ ਬਚ ਗਏ ਇਹ ਆ ਕੰਡੇ ਦਾ ਮੂੰਹ ਮਾਰ ਗਿਆ ਇਹ।
ਹੂੰ, ਬਚ ਗਏ ਉਦਣ। ਹੂੰ, ਬਾਕੀ ਸਫਾਈ ਆ। ਉਹ ਇਹਨੂੰ ਪੁੱਛ ਲੈ ਬੋਲੇ ਨੂੰ, ਛੰਨ ਬੰਨਣ ਦੂੰਗਾ? ਛੰਨ ਛੰਨ ਬੰਨ ਦੂੰਗਾ ਛੰਨ?
ਇਹਨੂੰ ਨਹੀਂ ਬੰਨਣੀ ਆਉਂਦੀ।
इस पर क्या चीज क्या उसको उसको नहीं होगा आप
ਹਾਂ ਹਾਂ,
ਫੂਸ ਦਾ ਕਰ ਦੂੰ, ਫੂਸ ਦਾ ਕਰ ਦੂੰ
ਦੇਖ।
छुपा रहेगा तब तो हो जाएगा, उसको घुमाने पड़ेगा चारों पास।
ਹੈ। ਉਹ ਤੇ ਤੇਰੀ ਤੇਰੀ ਦੇ ਬਾਅਦ ਦਾ ਕੰਮ ਸਾਰੇ ਬੰਨੂਗਾ ਇਹਨੂੰ, ਉਹ ਕੰਮ ਕਰਦਾ ਇਹਦਾ।
ਹੂੰ,
ਚਲ ਆਊਗਾ ਜੀ, ਤਾਂ ਮਸਾਂ ਆਊਗਾ ਜੀ।
ਆ ਵੀ ਪੂਰੀਆਂ ਲੱਗੀਆਂ ਹੁਣ, ਡੇਕਾਂ ਵੀ ਪੂਰੀਆਂ ਹੋ ਗਈਆਂ ਹੁਣ ਤਾਂ।
ਹੈ
ਲੱਗੀਆਂ ਡੇਕਾਂ ਪੂਰੀਆਂ ਹੋ ਗਈਆਂ, ਦੋ ਦੋ ਪੱਤੇ ਲਾਏ ਦੇ ਹੋ ਗਈਆਂ ਵਧੀਆ।
ਕਾ ਪੂਰੀਆਂ ਛਤਰੀ ਕਰ ਗਈਆਂ ਸਾਬਤ
ਹੂੰ,
ਇਹ ਟੋਪੀ ਕਰ ਪਾਉਂਗਾ।
ਪਾ ਦੇਣੀ ਪੁੱਤ, ਜਿੱਦਣ ਹੁਣ ਦੱਸ ਕਿੱਦਣ ਬਣਾਈਏ ਫਿਰ।
ਅੱਜ ਹੀ ਬਣਵਾਉਂਦਾ, ਪਰ ਕੱਲ ਨੂੰ ਬਣਵਾ ਲਈ।
ਅੱਜ ਕਿੱਥੇ ਬਣ ਜੂਗੀ? ਬਣਵਾਉਂਗੇ ਬਣਵਾਉਂਗੇ ਤਾਂ ਬੈਠੇ ਕਰਨਾ, ਸੇਕੇ ਕਰਨਾ ਉਰੇ ਬੈਠ ਕੇ।
ਨਹੀਂ, ਮੈਨੂੰ ਤਾਂ ਇਹਦਾ ਇੰਤਜ਼ਾਰ ਆ, ਅੰਦਰ ਏਸੀ ਲਾ ਕੇ ਸੋ ਜਾ ਕਰਾਂ।
ਹਾਂ, ਕਾਹਦਾ
ਲੈ
ਝੂਗੀ ਬੈਠੀ ਲਾ ਲਗਾ ਲਗਾ ਤਾਂ
ਆ ਨੀਂਦ ਤੇ ਲੱਗ ਗਈ, ਆਪਣੀ ਤੇ ਲੱਗ ਗਿਆ, ਮੀਂਹ ਤੇ ਲੱਗ ਗਿਆ, ਮੀਂਹ ਤੇ ਲੱਗ ਗਿਆ।
ਜਾ ਖੇਲ ਲੈ, ਖੇਲ ਲੈ ਉੱਥੇ ਖੇਲ ਲੈ, ਜਾ ਖੇਲ ਲੈ, ਜਾ ਭੱਜੋ। ਹੂੰ, ਮੀਂਹ ਤਾਂ ਪੈਣਾ ਹੀ ਆ।
ਕਾ ਛੁੱਟੀਆਂ ਹੋ ਗਈਆਂ ਹੁਣ ਤੈਨੂੰ? ਹੋ
ਪੰਜ ਛੇ
ਪੰਜ ਛੇ ਹੋ ਗਈਆਂ, ਪੇਪਰ ਖਤਮ ਹੋ ਲਏ।
ਭੱਜੀ ਨਾ ਖੁਰਪਾ ਲੈ ਕੇ ਕਿਤੇ ਮਰਾ ਲਵੇ ਫੇਰ, ਬੈਠ ਕੇ ਖੇਲ ਲੈ।
ਉਹ ਤਾਂ ਬੈਠ ਕੇ ਖੇਲਣਾ ਇਹਨਾਂ, ਬੈਠ ਬੈਠ ਕੇ ਖੇਲਣਾ।
ਕਿਆ ਹੋਣਾ ਹੈ ਫਿਰ? ਜਦ ਮੇਰੇ ਫਿਰ ਪੇਪਰ ਆ ਗਏ, ਫਿਰ ਦੁਬਾਰਾ ਪੇਪਰ ਲਾ ਦੇਣਾ।
ਠੀਕ ਆ ਠੀਕ ਆ, ਬੈਠ ਕੇ ਖੇਲਣਾ ਹੈ।
ਲੱਗ ਗਿਆ ਬਾਈ ਮੀਂਹ ਪੈਣ ਫੇਰ ਓਏ।
ਉਹ ਪਈ ਜਾਣਦੇ ਜੱਗਾ ਖੁਰਚ ਕੇ ਆਉਣਾ ਇਹਨੇ ਜਾਇਆ ਅੱਬਲ ਮਤਾਵੇ ਨਾ। ਹੁਣ ਧਾਨ ਪੱਕੇ ਪਏ ਆ, ਸਾਰੇ ਕੰਮ ਖਰਾਬ ਕਰਦਾ ਇਹ ਸਾਰੇ, ਹੈ ਕਿ ਨਹੀਂ?
ਹੂੰ
ਸਭ ਦੇ ਹੀ ਪੱਕੇ ਪਏ ਆ, ਆਲੂ ਵਾਲੇ ਤਾਂ ਜ਼ਿਆਦਾ ਪੱਕੇ ਹੋਏ ਆ, ਉਹ ਬੀਜਾਂ ਦਾ ਫਰਕ ਹੈ,
ਹੂੰ, ਐਤਕੀ ਰੇਟ ਆਲੂ ਦਾ ਹੋਰ ਵੱਧ ਜਾਣਾ ਜੇ ਮੌਸਮ ਆਇਆ ਜਿਹਾ ਹੀ ਰਿਹਾ।
ਦਿਖਦਾ ਹੀ ਹੈ।
ਆਲੂ ਲੇਟ ਹੋਈ ਜਾਂਦਾ ਲਵਾਈ ਨੂੰ ਗੇਤਾ।
ਇਹ ਮੈਂ ਕਹਿੰਦਾ ਤੁਸੀਂ ਇਹ ਤੁਸੀਂ ਦੋਏ ਉੱਥੇ ਹੁਣ, ਉੱਥੇ ਦੋਏ ਹੈ ਮੋਟਰ ਪਰ।
हाँ जी, क्या चीज
ਇਹਨੂੰ ਉੱਚਾ ਸੁਣਦਾ ਬਾਈ ਬੰਦੇ ਨੂੰ,
मोटर पर
ਹਾਂ ਦੇਵਰਾਜ,
जबरदस्त गोलू सरदार में है।
ਅੱਛਾ ਦੋਏ ਬੰਦਾ ਹੈ ਵਹਾਂ।
ये बंदा कहाँ है? एक तो पलटू है उसको मैं
ਤੁਸੀਂ ਰਹਿੰਦੇ ਕਹੇ ਹੋ? ਹਾਂ ਹਾਂ,
मैं मैं तो वहाँ रहते हैं ना।
ਸੁਣਦਾ ਨਹੀਂ ਇਹਨੂੰ,
ਇਹਦਾ ਦੱਸ ਕਹਿੰਦਾ
<laughs> मैं रहते हैं।
ਉੱਚਾ ਸੁਣਦਾ ਇਹਨੂੰ ਵਿਚਾਰੇ ਨੂੰ।
ਇਹਨੂੰ ਉੱਚਾ ਸੁਣਦਾ, ਹੋਰੇ ਪਾਸੇ ਚੱਲੀ ਜਾਂਦਾ। ਮੋਟਰਸਾਈਕਲ ਸੁਣਿਆ ਨੇ ਕਿਤੇ ਬਾਹਾਂ ਮਾਰਿਆ ਮੋਟਰਸਾਈਕਲ ਲਿਆ ਕੇ ਜਾਂਦਾ ਹੋਣਾ ਟਹਿਲ ਦਾ ਵੱਜ ਗਿਆ, ਉਹਨੇ ਮਾਰਿਆ ਹੋਣਾ ਹੌਰਨ।
ਹਾਂ, ਬਚ ਗਿਆ ਜ਼ਿਆਦਾ ਇਹ। ਇਹਨੂੰ ਉੱਚਾ ਸੁਣਦਾ ਥੋੜਾ ਜਿਹਾ।
ਪੀਤੀ ਵੀ ਥੀ, ਪੈਗ ਲਾਇਆ ਵਾ ਵੀ ਥਾ।
ਨਹੀਂ ਨਹੀਂ, ਸਵੇਰੇ ਤਾਂ, ਸਵੇਰ ਦਾ ਟਾਈਮ ਤਾਂ।
ਹਾਂ, ਜਿੱਧਰ ਬਾਹਾਂ ਮੋਟਰਸਾਈਕਲ ਵੱਜਿਆ ਤਾਂ ਪੀਤੀ ਵੀ ਤੈਨੂੰ।
ਪੈਗ ਤਾਂ ਨਹੀਂ ਲਾਇਆ ਪਿਆ ਤੂੰ?
कौन? नहीं नहीं, सुबह सुबह लग गया है आज।
ਸੁਬਾ ਸੁਬਾ ਲੱਗਿਆ, ਸੁਬਾ ਲੱਗਿਆ। ਠੀਕ ਹੈ, ਜੇ ਸ਼ਾਮ ਨੂੰ ਬੰਦਾ ਬੱਸਦਾ ਫਿਰ ਲੱਤ ਬਾਹ ਟੁੱਟਣੀ ਸੀ।
नहीं नहीं, अभी देखो अभी लगा है, टूटा नहीं है, ये हड्डी टूटा नहीं हुआ है, ठीक है।
ਹਾਂ ਠੀਕ ਹੋ ਗਿਆ,
हाँ हाँ, जिसे इसमें ठोकर लगा जैसे खेत में
ਗਿਰ ਗਿਆ
ਉਤਰ ਗਿਆ ਤਾਂ ਮੁੰਡਾ
पलट गया।
ਗਿਰ ਗਿਆ, ਠੀਕ ਹੈ।
ਉਤਰ ਗਿਆ ਤਾਂ।
ਆਏ ਹਾਏ, ਲੈ ਹੁਣ ਗੱਲ ਬਣ ਜਣੀ ਸਾਫ, ਰਾਤ ਬਰਾਤ ਜਿੱਦਾਂ ਮਰਜ਼ੀ ਬੈਠਾ ਰਹਿ ਉਰੇ ਹੁਣ। ਨਹੀਂ ਸਾਲਾ ਪਤਾ ਨਹੀਂ ਤਾਂ ਲੱਗਦਾ ਖੱਬਲ ਮਾ ਹੈ।
ਹੂੰ, ਸਫਾਈ ਹੋ ਗਈ ਐਨ। ਹੂੰ, ਚਲੋ ਠੀਕ ਆ ਜੀ, ਕਰਕੇ ਸਫਾਈ ਫਿਰ ਕਰਕੇ ਇਕੱਠਾ ਜਿਹਾ ਇਹਨੂੰ ਦੇਖਦੇ ਆ ਕਿਆ ਬਣਦਾ।
ਉੱਧਰ ਛੱਡੂਗੇ ਪਰਾਂ ਹੀ, ਇੱਥੇ ਨਹੀਂ ਢੇਰੀ ਲਾਉਣੀ।
ਹੂੰ, ਨਹੀਂ ਢੇਰੀ ਲਾ ਦੂੰਗੇ ਲਾ ਕੇ ਕਿਧਰੇ ਫੂਕ ਦੂੰਗੇ ਬਾਅਦ ਵਿੱਚ।
ਉਹ ਉੱਥੇ ਢੇਰੀ ਲਾਣੀ, ਇੱਥੇ ਕੂੜਾ ਜਿਹਾ ਪਿਆ ਪਰਾਂ, ਢੇਰੀ ਲਾ ਦੇਣੀ ਉੱਥੇ, ਸੁੱਕ ਸੱਕ ਜਾਣਾ ਇਹਨੇ ਫਿਰ।
ਹਾਂ ਬਸ ਇਹਨੂੰ ਵੀ ਯਾਰ ਚਰਾ ਕੇ ਰੱਖ ਲੋ। ਲਓ ਜੀ ਬਾਈ, ਇੱਕ ਬੰਦਾ ਹੋਰ ਪਹੁੰਚ ਗਿਆ, ਪੰਮਾ ਬਾਈ।
ਹਾਂ, ਇਹ ਬੰਦਾ ਦੇਖਣ ਆਇਆ ਆਪਣਾ, ਇਹ ਬੰਦਾ ਦੇਖਣ ਆਇਆ ਵੀ ਕਿੱਧਰ ਅੱਜ ਇਹ
ਸਤਿ ਸ੍ਰੀ ਅਕਾਲ ਜੀ। ਇਹ ਬੰਦਾ ਤਾਂ ਬੰਦਰ ਕਿ ਨਹੀਂ ਦਾ ਇਹ ਇਹ ਗਲਤ ਗੱਲ ਆ ਯਾਰ ਤੁਹਾਡੀ
ਵੇਖਣਾ ਹੀ ਆ ਫਿਰ। ਇਹਦਾ ਯਾਦ ਲੈਣੀ ਪੈਂਦੀ ਆ ਫਿਰ ਬੰਦੇ ਦੀ, ਜਿਹਨੇ ਜਾਣਾ ਹੁੰਦਾ।
ਬਹੁਤ।
ਹਾਂ ਮਾਂ ਯਾਦ ਲੈਣੀ ਪੈਂਦੀ ਹੁੰਦੀ ਆ।
ਹਾਂ, ਇਹ ਬੰਦਾ ਸਾਰਿਆਂ ਚੋਂ ਗੁੱਡ ਆ ਇਹ।
ਗੁੱਡ ਕੋਈ ਦਾ ਗੁੱਡ ਮੈਂ ਸੁਣਿਆ ਸੁਣਾ ਦੇ
ਤੇ ਦਾ ਬਾਈ ਚੱਕ ਤੇ ਕੰਮ ਫੱਟੇ।
ਨਾ ਇਹਨੂੰ ਸੋਹਣੇ ਨਾ ਸੁਣਾਵੇ, ਸਭ ਤੋਂ ਬੜਾ ਪੰਗਾ ਦਾ ਇਹ।
ਪੰਗਾ ਆਏ ਬਾ
ਇਹਨੂੰ ਐਂ ਕਰਨਾ ਪੈਂਦਾ,
ਯਾਰ, ਆ ਯਾਰ ਯਾਰ ਇਹਦਾ ਜਿਹੜਾ ਪੈਂਦਾ।
ਕਈ ਵਾਰੀ ਹੋਰੇ ਕੋ ਕਰ ਦਿੰਦਾ।
ਵਧੀਆ ਬਣ ਗਿਆ ਹੈ।
ਬਹੁਤ ਵਧੀਆ ਹੋ ਗਿਆ।
ਆਦਾ ਚੱਕ ਹੁਣ ਦੇ ਹਲੇ ਢੇਰੀਆਂ ਲੱਗੀਆਂ ਵੇ ਖੱਬਲ ਦੀਆਂ, ਜੱਦੇ ਹੀ ਲੱਗੇ ਵੇ ਆ।
ਕੱਲ ਕਹਿੰਦਾ ਬੋਲਾ ਆਇਆ ਕੱਲ ਸ਼ਾਮ ਨੂੰ ਮੇਰੇ ਕੋਲ।
ਅਜੋ ਨਾਲ ਨਾਲ ਰਹਿ ਗਿਆ ਥੋੜਾ ਜਿਹਾ ਉਹ।
ਕਿਹੜਾ ਉਹ ਪਿੱਛੇ ਕਰਤਾ, ਪਿੱਛੇ ਰਹਿੰਦਾ ਆਹ, ਉਹ ਪਿੱਛੇ ਕਰਿਆ ਜਾਂਦਾ ਸਾਰੇ ਹੀ,
ਉਹ ਬਾ ਦਾਤੀ ਦਾਤੀ ਨਾਲ ਵੱਢਾਂਗੇ, ਨਾਲ ਦਾਤੀ ਨਾਲ ਵੱਢਦੇ ਆ,
ਹੂੰ,
ਆਹੀ ਰਹਿੰਦਾ ਇੱਥੇ ਤੇ ਬਸ।
ਸਪਰੇਅ ਮਾਰ ਦੂੰਗੇ
ਰਾਤੀ ਗਲੇ ਵੀ ਹੋ ਜਵੇ ਨਾ ਇਹਨੂੰ।
ਇਹ ਕਹਿੰਦਾ ਮੈਂ ਇਕੱਠੇ ਕਰੂੰਗਾ ਬਾਅਦ ਮਾਂ, ਕਹਿੰਦਾ ਪਹਿਲਾਂ ਉੱਪਰ ਹੋਣ ਦੇ ਸਾਹਿਬ ਸਰਦਾਰ ਜੀ।
ਹੂੰ,
ਮੈਂ ਕਿਹਾ ਠੀਕ ਹੈ, ਮੈਂ ਤੇਰੀ ਜਿੱਕਣਾ ਮਰਜ਼ੀ ਉੱਪੜਾ ਕਰ ਲਾ।
ਨਾ ਨਾ, ਹੂੰ,
ਉੱਪਰ ਉੱਪਰ ਮੈਂ ਘੁਮਾਤਾ ਹੁਣ ਸਾਰੇ ਹੀ ਆਹ, ਠੀਕ ਨਹੀਂ?
ਉਹ ਤਾਂ ਹੈ ਉਹ।
ਹੁਣ ਸਾਫ਼ ਹੋ ਗਿਆ ਬੰਮੇ।
ਬਹੁਤ ਵਧੀਆ ਹੋ ਗਿਆ।
ਹੁਣ ਜੇ ਰਾਤ ਬਰਾਤ ਇੱਥੇ ਬੈਠਾ ਜਿੱਦਾਂ ਮਰਜ਼ੀ ਬੈਠਾ ਰਹੇ।
ਆ ਸਰਕੜਾ ਵੀ ਘੁਮਾ ਦੀ ਇੱਕ ਵਾਰੀ,
ਇਹਨੂੰ ਹੁਣ ਅੱਜ ਥਲ ਦੇਣਾ, ਇਹਦੇ ਨਾਲ ਖੜੀ ਕਰਦੀ ਇਹਨੂੰ
ਉਹੀ ਕਿਹਾ ਘੁਮਾ ਦੀ।
ਤੇ ਗਿਰ ਜਾਂਦੀ ਆ ਜਦੇ ਯਾਰ।
ਗਿਰਨ ਨਹੀਂ ਦਿੰਦਾ। ਤੈਨੂੰ ਮੈਂ ਦੱਸੂਗਾ ਤਜਰਬਾ ਇਹਦਾ, ਜਿਹੜਾ ਗਿਰਨੇ ਵਾਲਾ ਤੇਰਾ ਤੂੰ ਤੈਨੂੰ ਸੁਣ ਵੀ ਲੈ ਯਾਰ।
ਲੈ ਉਦਣ ਗਿਰ ਗਿਆ ਤਾਂ ਸਾਰਾ ਯਾਰ।
ਇਹਦੇ ਰੱਸੀ ਪਾ ਦੇਣੀ ਉੱਪਰ ਨੂੰ।
ਰੱਸੀ ਨਹੀਂ ਪਾਉਣੀ ਮੈਂ, ਦੇਖ ਉਹ ਮੇਰੇ ਪਾਸ ਨਾ ਪੈਪ ਪਿਆ ਹੈਗਾ ਇਹਦੇ ਨਾਲ ਦਾ।
ਹਾਂ ਹਾਂ,
ਇਹ ਇੱਥੇ ਆਪਾਂ ਨੇ ਪੈਪ ਫਸਾ ਦੇਣਾ ਇੱਥੇ, ਇਹ ਆਏ ਬਾਹਰ ਨਿਕਲ ਗਿਆ, ਇਹ ਆਏ ਤਿਲਕ ਕੇ ਗਿਰਦਾ ਇਹ। ਇਹਦੇ ਵਿੱਚ ਤਿਲਕਦਾ ਨਾ ਜਾਂ ਹਵਾ ਆਉਂਦੀ ਹੈ ਫੇਰ ਨਹੀਂ ਗਿਰ ਸਕਦਾ ਇਹ।
ਉਹ ਤਾਂ ਹੈਗੀ ਆ। ਉਹ ਚ ਵਜਨ ਕਾਫੀ ਹੋ ਜਾਣਾ, ਉਹੀ ਪੁੱਠਾ ਕੰਮਾਂ ਨਾ ਪੈ ਜਾਵੇ ਕਿਤੇ,
ਹਾਂ,
ਹਾਂ
ਘੁਮਾ ਲਵੇ ਕਿਤੇ। ਇਹ ਚ ਹਜੇ ਇੰਨੀ ਉਹ ਨਹੀਂ ਹੈਗਾ, ਥੱਲੇ ਉੱਪਰ ਤੇ ਪਿਆ ਐ ਵਜਨ ਆ ਜਾਵੇ ਇਹਦੇ ਪਰ, ਐ ਵਜਨ ਦਾ ਪੰਗਾ ਪੈ ਜਾਊਗਾ।
ਵੀ ਹਵਾ ਹਵਾ ਆ ਗਈ ਏ
ਹਾਂ, ਇਹ ਕਿਤੇ ਵਜਨ
ਮਰੋੜ ਕੇ ਛੱਡ ਦੇਣੀ ਨੇ।
ਕਿਤੇ ਕਿਤੇ ਝੁੰਗੀ ਦੀ ਐਲ ਬਣਾਈ ਵੀ ਹੋਵੇ।
ਲੈ ਲਵੇ, ਐਲ ਐਲ ਬਣਾ ਦੇਵੇ ਜੀ। ਉਹੀ ਕਹਿੰਦਾ ਮੈਂ, ਵਜਨ ਬਹੁਤ ਆ ਹਲੇ ਉਹਦੇ ਚ, ਹਰਾ ਵੀ ਆ ਹਲੇ ਵੀ, ਦੇਖ ਲੈ ਦਿਖਦਾ ਵਿੱਚ।
ਹਾਂ ਹਰਾ ਹੈ ਨਹਿਰ ਤਾਂ ਹਰਾ ਹੀ ਹੈ।
ਹਰਾ ਹਰਾ ਨਹਿਰ ਕਿਆ ਦੇਖ,
ਆ ਜਾਣਾ ਦੋ ਚਾਰ ਦਿਨ ਤੱਕ ਆ ਜਾਣਾ, ਪੰਜ ਦਿਨ ਤੱਕ ਕਹਿੰਦਾ ਮੈਂ।
ਬਾਤ ਆਈ ਕਹਿੰਦਾ ਇੱਕ ਬਾਈ ਥੱਲ ਹੋ ਜਾਵੇ ਨਾ ਫਿਰ ਵਧੀਆ ਹੈ।
ਆ ਦੇਖ ਚੱਲਿਆ ਵਾ।
ਸਾ ਚੱਲ ਪਿਆ। ਹਾਂ ਲੈ ਆ ਦੇਖੋ ਗੱਟ ਸਾਲਾ ਗੰਨੇ ਕੋਲੇ ਛੱਡਿਆ ਲੈ।
ਚੱਲਦਾ ਕਾਤੇ ਇਹ ਥੱਲੇ ਦੇ?
ਉਹ ਹਲੇ ਜਾਨ ਹੈਗੀ ਆ ਉਹ ਚ, ਥੱਲੇ ਨਹੀਂ, ਹਲੇ ਜਾਨ ਆ ਉਹਦੇ ਚ।
ਹਲੇ ਹਰਾ ਇਹ
ਹੂੰ
ਗੱਟ ਗੰਨੇ ਵੀ ਸਾਲੀ।
ਕਈ ਵਾਰੀ ਤਾਂ ਦੇਖਿਆ ਨਹੀਂ ਆ ਕੇ ਉਹਦੇ ਵਿੱਚ ਵੀ ਤੇਰਾ ਪੱਤੀ ਵਿੱਚ ਵੀ ਗੰਨਾ ਚੱਲਿਆ ਵਾ ਹੁੰਦਾ ਆਗ ਦਾ।
ਹੂੰ ਹੂੰ
ਉਹ ਚ ਜਿੰਨਾ ਚਿਰ ਜਾਨ ਆ ਉਹਨਾਂ ਚਿਰ ਉਹਨੇ ਆਪਣੇ ਚਲਾਉਣਾ, ਜਦ ਉਹਦੀ ਜਾਨ ਨਿਕਲ ਜੂਗੀ।
ਲੈ ਦੇਖ ਗੰਨੇ ਬਣਾ ਚੱਲੀ ਵੱਖ ਲੈ, ਜਿਹੜਾ ਗੰਨਾ ਹੁੰਦਾ ਨਾ ਗੰਨੇ ਬਣਾ ਅੱਖ ਚੱਲੀ ਨਾਲੇ ਦੀ।
ਹੂੰ
ਆ ਦੇਖ ਆ ਨਿਕਲਣੇ ਤਿਆਰ ਆ ਇੱਧਰ।
ਹਾਂ,
ਮੈਂ ਕਹਿੰਦੇ ਅਠਾਸੀ ਗੰਨੇ ਨਾਲੋਂ ਵੀ ਮੋਟਾ ਯਾਰ।
ਇਹ ਉਹੀ ਉਹ
ਮੈਂ ਕਹਿੰਦਾ ਵੀ ਅਠਾਸੀ ਗੰਨੇ ਕੱਢ ਦੋ, ਜੇ ਦਸ ਨਿਕਲੇ ਚਾਹੇ ਨਾ ਨਿਕਲੇ।
ਉਹ ਦੇਖੀ ਤੂੰ ਸਾਲਾ ਵਿੱਚ ਆ ਕੇ ਵੱਜਿਆ।
ਹੈ ਬਈ
ਉਹ
ਆ ਲਾਦਾ ਹੈ ਕਿੱਦਾਂ ਇੱਧਰ ਰਹਿ ਪੁੱਤ ਕੁਸੂਸਰੇ ਦੇ ਉੱਥੀ ਚੱਲ, ਉਹ ਖੁਰਪਾ ਜਾ ਕੇ ਆਪਣਾ ਉੱਥੀ ਆਪਣੇ ਕੰਮ ਪਰ ਲੱਗ ਤੂੰ ਚੱਲ।
ਅੱਜ ਛੁੱਟੀ ਆ। ਉਹ
ਹਾਂ
ਮੈਂ ਕੋਈ ਕੰਮ ਹੀ ਨਹੀਂ।
ਕੰਮ ਕਰਦੇ ਨਹੀਂ ਹੈਗਾ, ਗੱਲਾਂ ਹੀ ਸੁਣਾ ਦੇ, ਉਹ ਵੀ ਕੰਮੇ ਆ ਇੱਕ।
ਕੰਮ ਹੈ ਤਾਂ ਹੈਗਾ ਯਾਰ ਥੋੜਾ ਕੰਮ ਕੱਖ ਇਹਨਾਂ ਸੋਚਦਾ ਹੈ। ਹਾਂ
ਗੱਲਾਂ ਤਾਂ ਬਹੁਤ ਸੁਣਾਤੀਆਂ
ਹਾਂ
ਗੱਲਾਂ ਬਹੁਤ ਸੁਣਾਤੀ ਨੇ ਅੱਜ।
ਪਹਿਲਾਂ ਇਹਨੇ।
ਹੂੰ ਗੱਗੇ ਦੀ ਗੱਗੇ ਨੇ ਵੀਡੀਓ ਭੇਜਤੀ ਸੀ ਜਿਹੜੀ ਫੋਨ ਚਲਾਉਂਦਾ ਤੇ ਰਾਤ।
ਹਾਂ ਗੱਲਾਂ ਦੀ ਕਰਾਤੀ ਬਸ। ਭੇਜਤੀ ਮੈਂ ਭੇਜਤੀ ਗੱਗੇ ਨਹੀਂ ਅੱਜ ਟੂਰਨਾਮੈਂਟ ਆ ਉੱਥੇ ਗਰਾਊਂਡ ਮਾ ਚੱਲਦਾ ਕੰਮ।
ਬਸ ਠੀਕ ਆ ਫਿਰ, ਕੋਈ ਨਹੀਂ। ਆਹ ਕਹਿੰਦਾ ਤਾਂ ਸਵੇਰੇ ਸਾਜਰੀ ਮਿਲਿਆ ਤਾਂ ਜਾਂਦਾ ਹੋਇਆ, ਕਹਿੰਦਾ ਜਿੰਮ ਲਾ ਕੇ ਆ ਕੇ ਸਿੱਧਾ ਗਰਾਊਂਡ 'ਚ ਜਾਣਾ।
ਹਾਂ
ਕਹਿੰਦਾ ਕਹਿੰਦਾ ਕਿੱਟਾਂ ਵੰਡਣੀ ਅੱਜ ਐਮਐਲਏ ਸਾਹਿਬ ਨੇ।
ਅੱਛਾ ਜਾ ਆਉਂਗੇ ਭਾਈ।
ਹੂੰ ਟੂਰਨਾਮੈਂਟ ਕਰਾਇਆ ਵਾ, ਕਹਿੰਦਾ ਮੈਚ ਆ ਸਾਡਾ। ਮੈਂ ਠੀਕ ਆ,
ਮੈਨੂੰ ਠੀਕ ਹੈ।
ਮੈਚ ਤਾਂ ਮੈਂ ਕਿਹਾ ਤੇਰਾ ਜ਼ਰੂਰੀ ਆ ਭਾਈ।
ਹਾਂ ਮੰਮੀ ਆਇਆ ਰੱਬ ਨੂੰ ਗੱਲ ਕਰਦੇ ਬੇਨਤੀ ਬੂਨਤੀ ਕਾ ਹਟ ਜਾ ਭਾਈ, ਕੀ ਮਹੀਨਾ ਭੁੱਲਿਆ ਹੁਣ ਤੂੰ। ਹਾਂ
ਚਲੋ ਕੋਈ ਨਹੀਂ, ਉਹਨੂੰ ਸਭ ਦਾ ਫਿਕਰ ਆ। ਆ ਵੀਹ ਤਰੀਕ ਤੱਕ ਉਹ ਹਟ ਜਾਂਦਾ।
ਹਾਂ
ਅਸਲ ਵਿੱਚ ਆਪਾਂ ਹੀ ਥੋੜੇ ਜਿਹੇ ਗੇਤੇ ਹੋ ਗਏ, ਆਪਾਂ ਹੀ ਗੇਤੇ ਹੋ ਗਏ।
ਪਤਾ ਨਹੀਂ ਗੇਤੇ ਆਪਾਂ ਹੋਏ, ਪਤਾ ਨਹੀਂ ਬੀਜ ਗੇਤੇ।
ਰੱਬ ਸਹੀ ਆ, ਰੱਬ ਅੱਗੇ ਵੀ
ਅੱਗੇ ਵੀ ਤਾਂ ਦਸ ਰੁਪਏ ਬੀਜਦੇ ਆ।
ਉਹ ਭਰਾਵਾ ਦਾਸ ਨੂੰ ਤਾਂ ਬੀਜਦਾ ਏ, ਵੈਰਾਈਟੀ ਵੀ ਦੇਖਣਾ।
ਉਹ ਬੀ ਉਹ ਬੀਜ ਵੀ ਇੱਕ ਸੌ ਪੈਂਤੀ ਚਾਲੀ ਦਿਨ
ਆ ਵੈਰਾਈਟੀ ਦੇਖ ਲਾ, ਵੈਰਾਈਟੀ ਗਲਤ ਹੋ ਗਈ।
ਤੈਨੂੰ ਹੋਰ ਮੈਂ ਕਿਆ ਕਹਿੰਦਾ, ਵੈਰਾਈਟੀ ਗਲਤ ਹੋ ਗਈ।
ਲੈਂਦੀ ਆ ਉਹ ਵੈਰਾਈਟੀ ਵੀ ਇੱਕ ਸੌ ਪੈਂਤੀ ਦਿਨ ਲੈਂਦੀ।
ਅੱਗੇ ਹਰੇਕ ਵਾਰੀ ਯੂਨੀਵਰਸਿਟੀ ਦੇ ਮੇਲੇ ਨੂੰ ਤਕਰੀਬਨ ਪੈਂਦਾ ਹੀ ਹੁੰਦਾ ਤਾਂ ਬਾਈ ਤੇਈ ਤਰੀਕ ਨੂੰ ਪੈ ਕੇ ਅਠਾਈ ਤਰੀਕ ਨੂੰ ਸਾਡੇ ਪਾਣੀ ਹਟ ਜਾਂਦਾ ਤਾਂ ਬਿਲਕੁਲ ਪੰਜ ਚਾਰ ਦਿਨ ਬਾਅਦ।
ਹੂੰ ਚੱਕਰ ਤੇਰੀ ਗੱਲ ਠੀਕ ਆ ਭਾਈ, ਗੱਲ ਤੇਰੀ ਠੀਕ ਆ।
ਠੀਕ ਆ, ਦਸ ਤਰੀਕ ਤੱਕ ਜੀਰੀ ਵੱਢ ਹੋ ਜਾਂਦੀ ਸੀ।
ਜਿਹੜੀ ਆ ਸਾਰੀ ਨਾ ਆਹ ਚਾਰ ਨਹੀਂ ਨਹੀਂ ਆਹ ਵਿੱਚ ਚਾਰ ਸੌ ਸੱਠ ਤਾਂ ਹੈਗੀ ਜਿਹੜੀ ਹੈਗੀ, ਜਿਹੜੇ ਸਾਰੇ ਪਨੀਰ ਦੇ ਖੇਤ ਅਸੀਂ ਸਭ ਤੋਂ ਬਾਅਦ ਲਾਈ ਕਰਦੇ ਤੇ ਇਹ ਸਭ ਤੋਂ ਪਹਿਲਾਂ ਵੱਢ ਹੁੰਦਾ ਤਾ।
ਚਾਰ ਸੌ ਅਠਾਹਠ ਹੋ ਗਈ। ਹੂੰ
ਹੁਣ ਦੂਏ ਬੀਜ ਛੱਬੀ ਦੀ ਪਨੀਰੀ ਬੀਜੀ ਲੇਟ ਅਸੀਂ, ਹੁਣ ਇਹਦੇ ਮੈਂ ਛੱਬੀ ਲੱਗਣੇ ਕਰਕੇ ਸਾਲਾ ਇਹ ਲੇਟ ਹੋ ਗਈ।
ਹੂੰ
ਉਹ ਗੇਤੇ ਆ ਗਏ ਜਿਹੜੀ ਰੇਤ ਦੇ ਬੀਜ ਤੇ।
ਹਾਂ।
ਉਹੀ ਤਾਂ ਚੱਕਰ ਆ, ਉਹ ਦਿਨ ਥੋੜੇ ਲੰਦੇ ਆ ਨਾ, ਉਹ ਚੱਕਰ ਆ ਹੋ ਗਿਆ ਸਿਸਟਮ ਆਪਾਂ ਆਪਣਾ ਵਿਗਾੜ ਹੋ ਗਿਆ,
ਗੱਲ ਠੀਕ ਆ ਤੇਰੀ, ਵਿਗਾੜ ਤਾਂ ਹੋ ਗਿਆ ਸਾਲਾ, ਹੈ ਉਹ ਔਖਾ ਗਿਆ ਖੇਤਾਂ ਸਾਰਿਆਂ ਦੇ ਆਏ ਨਹੀਂ ਵੀ ਕਿਤੇ ਵਿਗੜਿਆ, ਸਭ ਦੇ ਵਿਗੜਿਆ।
ਵਿਗਾੜ ਦਿੱਤਾ, ਜ਼ਿਆਦਾ ਵਿਗਾੜ ਦਿੱਤਾ ਪਨੀਰੀ ਨੇ। ਜਿਹੜਾ ਪਰਾਰ ਜੇ ਇੱਕ ਸੌ ਇੱਕੀ ਨੂੰ ਬਿਮਾਰੀ ਪਈ ਸੀ, ਉਹ ਅੱਗੇ ਆਪਾਂ ਇੱਕ ਸੌ ਇੱਕੀ ਜਾਂ ਪੂਛਾ ਲਾਉਂਦੇ ਤੇ ਪੂਛਾ ਵੀ ਛੱਡ ਗਏ ਆਪਾਂ, ਇੱਕ ਸੌ ਇੱਕੀ ਬਿਮਾਰੀ ਕਰਕੇ ਛੱਡ ਗਏ।
ਹਾਂ ਠੀਕ ਹੈ, ਉਹ ਵੀ ਛੱਡਤੀ।
ਹੋਰ ਵੀ ਆਪਾਂ ਕੋਈ ਟਰਾਈ ਨਹੀਂ ਕੀਤਾ ਜ਼ਿਆਦਾ। ਇੱਕ ਸੌ ਦਸ ਵੀ ਨੀ ਪਿਛਲੀ ਵਾਰੀ ਇੰਨਾ ਟਰਾਈ ਹੋਇਆ ਹੋਇਆ ਹੈਗਾ ਜ਼ਰੂਰ, ਪਰ ਉਹਦੇ ਨਾਲ ਆਪਾਂ ਨੂੰ ਹਾਈਬ੍ਰਿਡ ਵਧੀਆ ਬੈਠੇ ਚਾਰ ਸੌ ਅਠਾਹਠ, ਉਹਦੇ ਕਰਕੇ ਐਤਕੀ ਚਾਰ ਸੌ ਅਠਾਹਠ ਹੋ ਗਿਆ ਸਾਰੇ ਹੀ।
ਹੂੰ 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 ਹਾਂ ਬਹੁਤ ਜ਼ਿਆਦਾ ਥੋੜਾ ਦਿਨ ਘੱਟ ਪੰਗਾ ਹੀ ਪਿਆ ਲਾਤੀ ਉਸ ਹਿਸਾਬ ਨਾਲ।
ਚਾਰ ਸੌ ਅਠਾਹਠ ਦੇ ਦਿਨ ਘੱਟ ਆ, ਲਾ ਦਿੱਤੀ ਉਹੀ ਹਿਸਾਬ ਗੱਲ ਆਹ ਪੰਗਾ ਏ।
ਹੁਣ ਇਹ ਸਾਲੇ ਲੱਗੇ ਖੇਤ ਉਹ ਚੱਕਰ ਪਰ ਰੱਬ ਦਾ ਵੀ ਕਸੂਰ ਨਹੀਂ ਹੈਗਾ।
ਹੁਣ ਰੱਬ ਦਾ ਥੋੜਾ ਕਸੂਰ ਇਹਦੇ ਚ। ਹਾਂ
ਇੱਕ ਸਾਲੇ ਲਾ ਆਏ ਦਿੱਤੇ ਉੱਪਰ ਚਾਰ ਸੌ ਅਠਾਹਠ ਜਿੱਕਣ ਹੁਣ ਕਿਹੜਾ ਰਾਜ ਤੇ ਉਹ ਅੰਦਰ ਲੱਗ ਗਈ।
ਹਾਂ ਉਹ ਗੱਲ ਫਿਰ ਤੈਨੂੰ ਮੈਂ ਉਹੀ ਤਾਂ ਕਿਹਾ ਵੀ
ਹੁਣ ਉਹਨੂੰ ਉਹੀ ਪੰਗਾ ਪਿਆ ਪਿਆ। ਹੁਣ ਇਹਨਾਂ ਦਾ ਬੀਜ ਹੋਰ ਅੱਗੇ ਇੱਕ ਬੀਜ ਲਾਉਂਦੇ ਆ ਇਹ ਅਮਨੇ ਦਾ ਬੀਜ ਹੋਰ ਹੈ, ਹੁਣ ਆ ਬਿੰਦਰ ਵਾਲਾ ਹੋਰ ਹੈ, ਇਹ ਫਰਕ ਪਿਆ।
ਹਾਂ ਉਹ ਤਾਂ ਹੈ ਉਹ ਦੰਦਰ ਨਾਲ ਹੋਰ।
ਕਾਲੇ ਦਾ ਹੋਰ ਹੈ, ਵਿੱਕੀ ਦਾ ਗਾਹਾਂ ਹੋਰ ਹੈ।
ਹੂੰ ਹੂੰ
ਫੇਰ ਇਹ ਪੰਗਾ ਪੈ ਗਿਆ ਵਾਲਾ। ਅਸਲ ਮੈਂ ਰਸਤੇ ਤੇ ਸਟਾਰਟ ਹੋਈ ਵੀ ਕਰੇ ਹੈ,
ਨਹੀਂ, ਜਿਹੜਾ ਤਾਂ ਵਿਦਆਊਟ ਰਸਤਾ ਬੰਦਾ, ਜਿਹੜਾ ਤਾਂ ਵਿਦਆਊਟ ਰਸਤਾ ਬੰਦਾ ਹੈ, ਕਿਸੇ ਦਾ ਵੀ ਖੇਤ ਆ, ਉਹ ਜਿਹੜਾ ਵਿਦਆਊਟ ਵੀ ਬਿਨਾਂ ਰਸਤੇ ਤੋਂ ਖੇਤ ਆ ਨਾ, ਉਹਨੂੰ ਤਾਂ ਹਮੇਸ਼ਾ ਵੱਧ ਦੇਣ ਵਾਲੀ ਜੀਰੀ ਚਾਹੀਦੀ ਆ, ਕਿਉਂਕਿ ਆਦੋ ਵਾਲੇ ਨੂੰ ਸਭ ਵੱਢ ਹੋ ਜਾਣਾ ਉਹਨੇ ਨੂੰ, ਜਿਹਨੇ ਨੂੰ ਬੰਦੇ ਦਾ ਨੰਬਰ ਆਵੇ ਬਿਨਾਂ ਰਸਤੇ ਤੇ।
ਉਹਦਾ ਜਿਹੜਾ ਮਰਜ਼ੀ ਲਾ ਲਾ ਫਿਰ। ਆਹੋ ਫਿਰ। ਹਾਂ ਆਹੋ ਹਾਂ
ਖਬਰੇ ਕਦ ਅਗਲੇ ਦੀ ਕਿਹੜੀ ਬੀਰੀ ਲਾ ਦੇਣੀ ਲਾਗ ਵਾਲੇ ਨੇ, ਉਹ ਦੇਖਣਾ ਪੈਣਾ।
ਹਾਂ
ਜੇ ਵੱਢੂਗਾ ਤਾਂ ਤੂੰ ਜਾਊਂਗਾ। ਜਿਹਦਾ ਆਪਣਾ ਰਸਤਾ ਏ ਉੱਥੇ ਦਾ ਜਿਹੜਾ ਮਰਜ਼ੀ ਵੈਰਾਈਟੀ ਲਾ ਲਾ ਤੂੰ।
ਹੂੰ ਤਾਂ ਹੈ ਉਹ
ਉਹ ਤਾਂ ਹੈ ਬਾਈ, ਇਹ ਗੱਲ ਹੈਗੀ ਆ।
ਆ ਡੰਡਾ ਆ ਡੰਡਾ ਲਾ ਕੇ ਤੇ ਕਿੱਧਰ ਨੂੰ ਰੋਕਿਆ ਤੂੰ ਗੇਰਨਾ ਇਹਨੇ।
ਨਾਲੇ ਸਿਰੋਂ ਵੱਜਣਾ ਤਾਂ ਇਹ
ਹਾਂ, ਇਹਨੇ ਲਾਇਆ ਹੁਣ
ਹੂੰ
ਲਾਇਆ ਤਾਂ ਨਾ ਇਹ ਢੰਗ ਨਾਲ ਆਇਆ, ਇਹ ਤਸੱਲੀ ਨਾਲ ਲਾਇਆ ਵਾ ਡੰਡਾ ਉਹਨੇ, ਇਹ ਤੂੰ ਤਾਂ ਸਿਰ ਚ ਫਸਾਇਆ ਵਾ।
ਤੂੰ ਤਾਂ ਤੱਤ ਜੀ ਆਪਣੇ ਮੈਨੂੰ ਲੱਗਦਾ ਵੀ ਗਾਹ ਨੂੰ ਕਰ ਦੂੰਗਾ ਸ਼ਾਮ।
ਉਹ ਤਾਂ ਗਏ। ਉਹ ਤੂੰ ਤਾਂ ਸਭ ਤੋਂ ਵਧੀਆ ਰਹਿਣਾ ਤੁਹਾਡਾ।
ਆਹ ਤੂੰ ਤਾਂ ਵਧੀਆ ਰਹਿਣਾ, ਤੂੰ ਤਾਂ ਆਪ ਹੀ ਵਧੀਆ ਰਹਿਣਾ ਤੈਨੂੰ ਦੋਨੇ।
ਹੂੰ
ਇਹ ਸਾਲੇ ਨੇ ਊਂ ਛੜੰਗਲ ਜਿਹਾ ਜਾਣਾ ਨਾ,
ਹਾਂ ਹਾਂ
ਇਹ ਸਿੱਧਾ ਨਹੀਂ ਜਾਣਾ।
ਇਹਨੇ ਸਿੱਧਾ ਨਹੀਂ ਜਾਣਾ, ਇਹਨੇ ਬਿਲਕੁਲ ਸਿੱਧਾ ਜਾਣਾ।
ਹੂੰ ਆ ਮੈਂ ਇਹਦਾ ਕੀ ਕਰੀਏ ਬੂਟੇ ਜਿਹੇ ਦਾ ਮੈਂ ਤਾਂ ਵੱਢ ਵੱਢਦੀ ਆ ਥੱਲੇ ਦੇ ਨਾ।
ਛਾਂਗ ਦੇ ਇਹਨੂੰ। ਨਾ ਨਾ, ਛਾਂਗ ਦੇ, ਛਾਵੇਂ ਹੀ ਦਊਂਗਾ।
ਹੂੰ
ਲਿਆਂਦਾ ਹਾਂ
ਛਾਂਗ ਦੇ ਇਹਨੂੰ, ਹੋਰ ਕੋਈ ਚੱਕਰ ਨਹੀਂ।
ਠੀਕ ਆ, ਚੱਲ ਚਲੋ ਜੀ, ਠੀਕ ਆ ਬਾਈ।
ਐ ਤਾਂ ਠੀਕ
ਚਲਿਏ।
ਹਾਂ ਕਰੀਏ ਕੋਈ ਕੰਮਕਾਰ ਹੋਰ।
ਦੇਖਦੇ ਆ ਮੰਡਵਾ ਵੀ।
ਇਹ ਵੀ ਅੱਜ ਬਣਾ ਦੂੰਗੇ, ਕਰਦੇ ਸਫਾਈ ਹੈ।
ਕਰਤੀ ਬਾਈ ਸਾਲ ਦਾ ਹੀਲਾ ਕਰਤਾ ਹੁਣ।
ਲਓ ਜੀ ਬਾਈ,
ਵਧੀਆ ਠੀਕ ਹੈ।
ਅੰਕਲ ਵੀ ਪਹੁੰਚ ਗਿਆ।
ਹਾਂ
ਅੱਛਾ, ਜੇ ਝੁੰਗੀ ਨਾ ਬਣੀ ਆ, ਫੂਕਣੇ ਦੇ ਕੰਮ ਤਾਂ ਆਈ ਜਾਣਾ ਆਪਣੇ ਆ, ਫੂਕਣੇ ਦੇ ਕੰਮ ਤਾਂ ਆਈ ਜਾਣਾ।
ਹੈਂ ਨਾ ਨਾ
ਮੈਂ ਬਣਾ ਕੇ ਛੱਡੂਗੇ ਆ ਕਿ ਨਹੀਂ ਛੱਡਦੇ ਹੈ ਕਿ ਨਹੀਂ?
ਹਜ਼ਾਰ ਰੁਪਿਆ ਬਹੁਤ ਮਹਿੰਗਾ ਪਿਆ ਹੋਇਆ ਇਹ। ਅਹ ਬਾਈ ਸੌ ਰੁਪਏ ਚ ਪਿਆ ਹੋਇਆ।
ਹਾਂ ਬਾਈ ਸੌ ਰੁਪਇਆ ਪਿਆ ਹੁਣ।
ਇਹਨੇ ਮਹਿੰਗਾ ਮੂੰਗਾ ਕੋਈ ਨਹੀਂ ਦੇਖਣਾ, ਐਂ ਕਰਦਾ ਹੁੰਦਾ ਫਿਰ।
ਮੇਰੀ ਗੱਲ ਸੁਣ, ਅਸੀਂ ਆਪ ਛੱਪਰ ਬੰਨੇ ਹੋਏ ਆ, ਪਹਿਲਾਂ ਛੱਪੜੇ ਚੱਲਦੇ ਤੇ।
ਛੱਪਰ ਗਿਆ ਇੱਥੇ,
ਹਾਂ
ਹਾਂ ਹਾਂ
ਇੱਥੇ ਸਿਆਲ ਚ ਐਡਾ ਕਰਾ ਤਾ ਤੇਰੀ ਝੁੰਗੀ ਜਿੱਡਾ ਹੀ, ਜਿਹੜਾ ਵਿੱਚ ਤੇ ਮਾੜੇ ਮੋਟੇ ਭਈਏ ਚੱਕ ਕੇ ਬਾਕੀ ਇੱਥੇ ਹੀ ਫੂਕਿਆ ਇਹਨੇ ਸਾਰਾ ਹੀ।
ਉਹ ਬਾਈ ਹੁਣ ਆਏ ਨਾ ਸਾਂਝੇ ਸਵੇਰ ਬੈਠ ਹੁਣ ਬੈਠਣੇ ਕਸੁਸਰਾ ਤਾ ਉਰੇ, ਹੁਣ ਬੰਦਾ ਬੈਠ ਸਕਦਾ ਸਾਂਝੇ ਸਵੇਰ।
ਹਾਂ ਠੀਕ ਹੈ।
ਨਾਲੇ ਹੁਣ ਦੇਰਾਂ ਦਾ ਫਰਕ ਪੈ ਗਿਆ।
ਹਾਂ
ਬਹੁਤ ਫਰਕ ਪੈ ਗਿਆ ਹੁਣ ਤਾਂ।
ਹਾਂ ਆ ਵੀ ਥੱਲੇ ਛਿੱਟੀਆਂ ਪਪੂਲਰ ਦੀਆਂ ਪਹਿਲਾਂ ਸੰਕਟ ਛਡਾ ਦੇਣਾ, ਹੇਠਾਂ ਵਢਾ ਦੇਣਾ।
ਹੂੰ
ਹਾਂ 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 ਹਾਂ
ਠੀਕ ਆ, ਉਹ ਤਿੰਨ ਛਡਾ ਦਿੰਦੇ ਉੱਪਰ ਉਹਨੇ
ਹਾਂ ਹਾਂ, ਉੱਪਰਲਾ ਵੀ ਨਾ ਇੱਕੇ ਰਹਿਣ ਦੇ ਸਿੱਧਾ ਹੀ ਬਸ। ਹਾਂ, ਹੋਰ ਕਿਆ, ਹੁਣ ਸਾਵਾਂ ਦੀ ਕੀ ਲੋੜ ਆ, ਗਾਹਾਂ ਵਾਲੇ
ਸਿੱਧਾ ਹੀ ਰਹਿਣ ਦੇਵਾਂ ਯਾਰ, ਸ਼ਾਮਾਂ ਜੀ ਰਹੂਗੀ, ਮੈਂ ਤਾਂ ਐਂ ਕਹਿੰਦਾ। ਆਹੋ
ਉੱਪਰ ਹੋਣਾ ਇਹਨੇ ਬੂਟੇ
ਸਾਲ ਚਾਹੀਦੀ ਆ।
ਜਾਨੂ ਇਹਨੇ ਹੋ ਜਾਣਾ ਬਾਈ ਦੁਬਾਰੇ।
ਹਾਂ ਫੇਰ ਹੋ ਜਾਣਾ।
ਤਾਂ ਝਾਂਗੜ ਜਿਹਾ ਬੂਟਾ ਹੋਵੇ ਨਾ, ਸ਼ਾਮਾਂ ਜ਼ਿਆਦਾ ਕਰਦਾ ਫਿਰ।
ਹੂੰ
ਨਹੀਂ ਤੇ ਸਿੱਧਾ ਜਾਈ ਜਾਣਾ ਉੱਪਰ ਨੂੰ।
ਨਾ ਨਾ, ਇਹ ਨਹੀਂ ਸਿੱਧਾ ਜਾਂਦਾ, ਪਪੂਲਰ ਨਹੀਂ ਸਿੱਧਾ ਜਾਇਆ ਕਰਦਾ।
ਹਾਂ ਬਿਸਕੁਟ ਖਾਂਦੀ ਐ ਤੂੰ, ਬਿਸਕੁਟ ਖਾਂਦੀ ਐ। ਸੁੱਖੀ ਕਿੱਥੇ ਐ?
ਅ ਲੈ
ਆਇਆ
ਆਦੀ ਆਦੀ ਉਹ ਆਦੀ ਆਦੀ ਆਦੀ।
ਆਦੀ
ਆਇਆ ਨਹੀਂ ਹੈਗਾ। ਉਹਦੇ ਚਲੇ ਗਏ ਜਸਵੀਰ ਕੇ ਨਹੀਂ ਦੇਖਣ, ਉਹਨੇ ਬਿਸਕੁਟ ਦੇ ਦਿੱਤੇ। ਹਾਂ
ਆ ਗਿਆ ਤੇ ਸ਼ਕਤੀਮਾਨ ਕਹਿੰਦਾ ਕਰਦਾ ਫਲਾਈਆਂ ਮੈਂ ਕਰਦਾ ਆਉਂਦਾ ਲੈ ਕਰੀ ਬਾਂਹ ਕਿਕਣਾ ਕਰਦਾ ਐ ਆਏ ਆ ਦੇਖ ਆ ਤੇਰੇ
ਹਾਂ ਬਈ। ਹੈਲੋ
ਭੱਜੇ ਨਾ ਕਰ ਨਾ
ਹੈਲੋ।
ਮੂਰੇ ਵੀ ਦੇਖ ਲਈ, ਕੰਧ ਵੀ ਵੱਜ ਕੇ ਖੜਦਾ ਫਿਰ।
ਕਿਤੇ ਫਲਾਈ ਆਪਣੀ ਬਣੇ।
ਹਾਂ
ਅੱਛਾ ਠੀਕ ਹੈ ਵੀਰੇ, ਠੀਕ ਹੈ
ਹਾਂ ਹਾਂ,
ਹੌਲੀ ਹੌਲੀ ਪੁੱਤ।
ਠੀਕ ਹੈ।
ਇਹ ਕਾ ਚੀਜ਼ ਹੈ?
ਜੀਤ ਨਹੀਂ ਹੈਗਾ, ਉਹ ਬਣਾਉਂਦਾ ਇਹ।
ਅੱਛਾ ਠੀਕ ਹੈ ਠੀਕ ਹੈ।
ਹਾਂ ਆ ਕੇ ਮਰਾ ਜਾ
ਆਪ ਕੰਧ ਮਰਾ ਲਈ ਨਾ ਸਾਲਾ ਗਮਲਾ ਗਮਲਾ
ਗਮਲਾ।
ਹੈ। ਅੱਛਾ
ਜਿੱਧਰ ਬਖਾ ਚੜਿਆ ਇਹਨੂੰ ਉਧਰ ਗਮਲੇ 'ਚ ਵੱਜਿਆ ਜਾ ਕੇ।
ਬ੍ਰੇਕਾਂ ਫੇਲ ਹੋ ਗਈਆਂ ਉਦੋਂ ਬੁਖਾਰ ਕਰਕੇ।
ਉਹ ਬੁਖਾਰ ਕਰਕੇ ਤਾਂ ਕਿਹਾ।
ਇਹ ਇੱਕ ਡਾਕਟਰ ਬਸ ਸਰਾਨੇ ਪਤੇ ਲੈ ਕੇ ਆਂਦਾ ਤਾਂ ਲਵਲੀ ਨੂੰ ਚੱਕ ਫੇਰ ਲੈ ਕੇ ਜਾ ਕੇ।
ਹੂੰ
ਪਰਸੋਂ ਮੈਂ ਰੋਪੜ ਤੇ ਆਇਆ ਦੁਪਹਿਰ ਦੇ ਨੂੰ, ਉਹ ਹੈਗੀ ਜੀ ਕਮਾਲਪੁਰ ਦੀ, ਮੈਂ ਕਹਿੰਦਾ ਕੁੜੀ ਨਹੁੰ ਸੀ ਉਹਨਾਂ ਦੀ ਪਟਵਾਰੀਆਂ ਦੀ।
ਹਾਂ ਹਾਂ ਅੱਛਾ ਹਾਂ ਹਾਂ
ਭਾਈ ਘੁੰਮ ਕੇ ਸਾਰੇ ਖੱਤੀ ਦੇ ਬਰਾਬਰ ਗਿਰੀ ਉੱਥੇ, ਕੋਈ ਨਹੀਂ ਆਵੇ, ਕੋਈ ਨਾ ਆਵੇ, ਉਹਦੇ ਪਰਚੀ ਨਿਕਲੀ ਫਿਰ ਕੋਲ ਤੇ।
ਚੱਕਰ ਚੱਕਰ ਆ ਗਿਆ, ਚੱਕਰ ਆ ਗਿਆ ਮੈਂ।
ਮੈਂ ਇੱਧਰ ਨੂੰ ਪਿੰਡ ਨੂੰ ਸਾਹਿਬ ਮੋੜਨ ਲੱਗਿਆ ਸਕੂਟਰੀ, ਫਿਰ ਮੈਂ ਉੱਧਰ ਨੂੰ ਭੱਜ ਗਏ ਲੱਖਪਤੀ ਦਾ ਭਈਏ ਤੇ ਤੋਂ ਇੱਕ ਬਿੱਲਾ ਦਾ।
ਹਾਂ ਹਾਂ ਹਾਂ
ਉਹ ਕਹਿੰਦਾ ਭਾਈ ਹਾਂਜੀ ਦੇ ਵੀ ਇੰਨੇ ਨੇ ਸਿੰਮਾ ਰੋ ਆ ਗਏ ਸੱਤਾ।
ਹਾਂ
ਉਹ ਮੇਰੇ ਤੇ ਪਹਿਲੇ ਚਲੇ ਗਏ, ਉਹਨਾਂ ਨੇ ਭਾਈ ਬੈਠੀ ਜੀ ਕਰੀ, ਫਿਰ ਪਾਣੀ ਪੂਣੀ ਦੇ ਲਿਆ,
ਚੱਕਰ ਚੁੱਕਰ ਆ ਗਿਆ ਹੋਣਾ ਜੀ।
ਚੱਕਰ ਹੀ ਆ ਗਿਆ ਬਾਈ।
ਸਾਰੀ ਰਗੜ ਦੀ ਰਗੜਾਂ ਵੱਜੀਆਂ। ਫਿਰ ਉਹਨਾਂ ਨੂੰ ਫੋਨ ਕਰਿਆ ਸਕੂਟਰੀ ਪਰ ਐਕਟਿਵ ਆ ਗਈ।
ਸਕੂਟਰ ਪਰ ਨਹੀਂ ਬਰਾਬਰ ਕੋਈ ਪਤਾ ਨਹੀਂ ਹੈਗਾ।
ਹਾਂ,
ਇਹਨੂੰ ਵੀ ਚੱਕਰ ਆਇਆ ਉਦਣ ਜਿੱਦਣ ਗਿਰਿਆ ਇਹ।
ਇਹ ਤਾਂ ਬੁਖਾਰ ਕਰਕੇ ਕਮਜ਼ੋਰ ਤਾਂ ਭੱਜ ਲਿਆ ਇੱਕੋ
ਇਹਨੂੰ ਚੱਕਰ ਆਇਆ
ਹੂੰ
ਲੱਤ।
ਆ ਆ ਲੱਛਣ ਜਿੰਨੇ ਮਰਜ਼ੀ ਕਰਾ ਲਓ।
ਹੁਣ ਕਿਹੜੇ ਬਹੁਤ ਉਹ ਹੈ ਇਹ ਬਸ ਜਾਂ ਮਾੜਾ ਜਿਹਾ ਠੀਕ ਹੋ ਜਾਂਦਾ
ਹੂੰ
ਆਹ ਤੂੰ ਲੱਛਣ ਦੇਖੀ ਜਾਈ ਤੂੰ ਬਸ ਆਹ ਕੋ ਕਰਨਾ ਇਹਨੇ, ਬਸ ਆਹ ਕੋ ਕਰਨਾ।
ਇਹੀ ਕੰਮ ਹੈ, ਜਾਂ ਮਾੜਾ ਜਿਹਾ ਠੀਕ ਹੁੰਦਾ ਫਿਰ ਠੀਕ ਕਰ ਲੈ ਲੈ।
ਲੈ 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 ਆ
ਇਹਨੇ ਕਿਹਾ ਖੜਨਾ ਏ,
ਐਨੀ ਤਾਂ
ਇਹ ਨਿਆਣੇ ਖੜਦਾ ਤਾਂ ਕੋਈ ਵੀ ਨਹੀਂ ਹੈਗਾ।
ਥੱਕ ਜਾਂਦਾ ਫਿਰ।
ਚੱਲ ਜੇ ਖੜ ਗਏ ਫਿਰ ਨਿਆਣੇ ਕਾਹਦੇ ਆ?
ਹਾਂ
ਇਹਦਾ ਜਾਂ ਟਾਕੀਆਂ ਬੰਦ ਕਰਤਾ ਤਾ ਗੱਡੀ ਦੀਆਂ ਖੜਾ ਕੇ ਸਿਧਾਨੇ ਕੋਲ ਤੇ ਦਵਾਈ ਲੈ ਕੇ ਆਏ ਤੇ ਵੀ ਸ਼ਾਮ ਨੂੰ ਚੱਲ ਭੀੜ ਘੱਟ ਹੁੰਦੀ ਹੈ।
ਹਾਂ ਹੂੰ ਹੂੰ
ਅਜਾ ਇਹ ਉਤਰਦੇ ਹੀ ਰਹਿ ਗਏ, ਉੱਥੇ ਉਤਰਿਆ ਚੱਲ ਅੰਦਰ ਨੂੰ।
ਚਲੋ
ਮੈਂ ਜਾਣਦਾ ਹੀ ਆ ਜਦ ਟਾਕੀ ਦੇ ਟਾਕੀ ਦੇ ਬੰਦੇ ਕਹੇ ਕਰਨੀ ਤੀਆਂ, ਜਦੇ ਫੇਰ ਚੱਕ ਕੇ ਲੈ ਕੇ ਗਮਲਾ ਵੱਜਿਆ ਸਿਰ ਮਾ ਖੂਨੇ ਖੂਨ ਠਲਦੇ ਫੇਰ ਚੱਲ ਲਵਲੀ ਬਾਨੂੰ।
ਹਾਂ
ਇਹੋ ਜਿਹੇ ਕੰਮ ਤਾਂ ਇਹਦੇ ਹੈ।
ਪਹਿਲਾਂ ਅੱਖ ਬਣਾਈ,
ਹੁਣ ਇੱਕ ਬਹਾਨਾ ਮਿਲਿਆ ਪਿਆ ਹੈਗਾ ਇਹਨੂੰ।
ਹਾਂ ਵੀ ਸਕੂਲ ਜਾਣ ਤੇ।
ਮੈਂ ਤਾਂ ਸਕੂਲ ਤਾਂ ਜਾਂਦਾ ਹੈ, ਸਕੂਲ ਪੇਪਰ ਦੇ ਕੇ ਲਿਆਉਂਦੇ ਇਹਨੂੰ ਜਦੀ।
ਹਾਂ ਅੱਛਾ
ਹੁਣ ਬਹਾਨਾ ਆ ਮਿਲਿਆ ਵਿਆ ਹੈ ਹੁਣ ਇਹਨੂੰ ਜਿਆਦਾ ਰੁੱਠਣਾ ਇਹਨੇ।
ਹਾਂ ਹਾਂ
ਮੇਰਾ ਸਿਰ ਦੁਖਦਾ ਏ, ਖਾਣੇ ਨੂੰ ਸਾਲਾ ਸਿਰ ਨਹੀਂ ਦੁਖਦਾ, ਕੱਪੜੇ ਨੂੰ ਸਿਰ ਨਹੀਂ ਦੁਖਦਾ, ਜਾਂ ਸਮਾਨ ਮੰਗਾਉਣਾ ਕੋਈ ਫਿਰ ਮੇਰਾ ਸਿਰ ਦੁਖਦਾ ਏ, ਫਿਰ ਉੱਠ ਗਿਆ।
ਹੂੰ
ਹਾਂ ਇਹ ਜਿਹੇ ਲੱਛਣ ਕਰਦਾ ਏ, ਬਹੁਤ ਚਲਾਕ ਬੰਦਾ।
ਬਹਾਨੇ ਤਾਂ ਲਾਉਣੇ ਹੀ ਹੁੰਦੇ ਆ। ਜੇ
ਹਾਂ
ਹਾਂ ਹਾਂ ਸਕੂਲ
ਸਕੂਲ ਦਾ ਟਾਈਮ ਲੰਘ ਗਿਆ ਫਿਰ ਸਿਰ ਹਟ ਗਿਆ।
ਨਾ ਸਕੂਲ ਤਾਂ ਜਾਈ ਜਾਂਦਾ।
ਦੇ ਟਾਈਮ ਢਿੱਡ ਦੁਖਦਾ ਨਾ ਕੋਈ ਪਤਾ ਲੱਗੇ ਨਹੀਂ ਜਾਂ ਬਾਅਦ ਚ ਲੰਘ ਗਿਆ ਸਕੂਲ ਦਾ ਟਾਈਮ ਫਿਰ ਚਲੇ।
ਹਾਂ ਕੱਲ ਕੱਲ ਸੁਣੀ ਦੀ, ਕੱਲ ਕਿਆ ਕਹਿੰਦਾ, ਕੱਲ ਦੇਖ ਇਹਨੂੰ ਸਾਰਾ ਪਤਾ ਬਾਈ ਸਕੂਲ ਤੇ ਲੈਣ ਚਲੇ ਗਏ ਇਹਨੂੰ।
ਹਾਂ
ਅਜਾ ਪੈਟਰੋਲ ਪੰਪ ਮੈਂ ਤੇਲ ਪਾਉਣ ਪਵਾ ਲਿਆ।
ਹਾਂ
ਕਹਿੰਦਾ ਦਾਦੂ, ਕਹਿੰਦਾ ਮੈਨੂੰ ਲੱਗਦਾ ਵੀ ਬਿੱਲੂ ਦੀ ਦੁਕਾਨ ਲੱਗ ਗਈ। ਕਹਿੰਦਾ ਮੈਂ ਕਿਹਾ ਬਈ ਲੱਗ ਗਈ ਦੁਕਾਨ?
ਅੱਛਾ
ਨਹੀਂ ਯਾਰ, ਕਹਿੰਦਾ ਗਾਂ ਹੈ ਜਾ ਕੇ।
ਹਾਂ
ਕਹਿੰਦਾ ਗਾਂ ਹੈ ਬਾਲਾ ਵੀ ਇਹਨੇ ਰੋਕਣਾ ਤਾਂ ਵੀ ਤਾਂ ਰੋਕੂਗਾ, ਇਹਦੇ ਆਰ ਕਰਾਵਾ ਹੁਣ ਮਾੜਾ ਜਿਹਾ।
ਹਾਂ
ਇਹ ਬੱਚਾ ਲਾਈ ਦੇ
ਤਾਂ ਕਾ ਹੋ ਗਿਆ ਕਿ ਭਾਈ ਯਾਦ ਆ
ਮਾਮਾ ਚੱਕਣਾ ਗਿਆ ਏ, ਮੈਂ ਦੂਏ ਦਾ ਚੱਕੀ ਜਾਣਾ ਮਹਿੰਗਾ ਸਮਾਨ ਹੈ, ਕਹਿੰਦਾ ਸਾਥ ਤਾਂ ਹੀ ਚੱਕੂਗਾ।
ਉਹੀ ਚੱਕਣਾ ਨਾ।
ਪਰ ਇੱਕ ਚੀਜ਼ ਬੜੇ ਫਾਇਦੇ ਵਾਸਤੇ ਹੋਣਾ, ਡਾਕਟਰ ਨੇ ਬਾਹਰ ਦੀ ਚੀਜ਼ਾਂ ਖਾਣੇ ਨੂੰ ਮਨਾ ਕਰਿਆ, ਫਿਰ ਮੈਂ ਖਾਣਾ ਹੈ।
ਹਾਂ,
ਹਾਂ ਹਾਂ ਜੀ, ਨਾ ਡਾਕਟਰ ਨੇ ਮਨਾ ਕਰਿਆ ਹੋਇਆ ਇਹ ਵੀ ਖਾਣੀਆਂ।
ਡਾਕਟਰ ਕਿਹਾ ਮੈਂ ਨਾ ਕਰਾਂ, ਮੈਂ ਚੀਜ਼ ਖਾਂਦਾ ਵੀਰੇ।
ਕਹਿੰਦਾ ਡਾਕਟਰ ਨੇ ਮਨਾ ਕਰਿਆ ਮੈਂ ਖਾਂਦਾ ਏ।
ਹਾਂ
ਹਾਂ
ਹੂੰ
ਖਾਣੀਆਂ ਨਹੀਂ ਹੈਗੀਆਂ।
ਗੱਗੇ ਨੇ ਫੋਨ ਤੇ ਮੰਗਣ ਮਨਾ ਕਰਿਆ ਬਈ ਚਲਾਉਂਦਾ ਏ। ਚੱਲ ਕੋਈ ਗੱਲ ਨਹੀਂ ਭਾਈ,
ਹਾਂ
ਜਿੱਦਾਂ ਗੱਗੇ ਦੇ ਡਿੱਕਾ ਆ ਗਿਆ ਫਿਰ ਪਤਾ ਲੱਗਣਾ ਇਹਨੂੰ।
ਹਾਂ
ਕਹਿਣਾ ਪੈਣਾ ਗੱਗੇ ਨੂੰ ਵੀ ਇਹਨੂੰ ਢਾਲਾ ਬਾਈ। ਤਾਂ ਆਹ ਮੱਥੇ ਤੇ ਕੋੜੂ ਐ ਕੱਢੀ ਆਪਣੇ ਤੇ
ਆ ਰੱਖ ਦੇ, ਅੱਖ ਉੱਖ ਚ ਮਾਰੂੰਗਾ ਕਿਸੇ ਦੇ। ਹਾਂ
ਮੈਂ ਹੀ ਕੋਈ ਕਰਦਾ ਇਹ, ਉਹ ਕਾ ਕਰਦਾ ਇਹਨਾਂ ਨੇ। ਉੱਥੇ ਖੇਲ ਲੈ ਜਾ ਹੁਣ
ਉਹ ਆਸਦੀ ਆ ਵੀ ਮੈਨੂੰ ਤਾਰੇ ਹੀ ਥੱਲੇ ਨੇ।
ਇਹ ਇਹਦਾ ਆਪ ਛੱਡ ਜਾਣੀ ਨਹੀਂ ਜੀ।
ਭਾਈ, ਖੇਲਣਾ ਖੇਲਣਾ ਭਾਈ।
ਹਾਂ ਹਾਂ ਬਾਲ ਲੈਂਡਿੰਗ ਗਿਰ ਜਾਂਦੀ ਹੈ ਕਿ ਤੁਹਾਡੀ ਤੁਰਦੀ ਤੁਰਦੀ।
ਲੱਗੀ ਤੋੜਨ ਤੁਰਨ ਲੱਗੀ।
ਲੱਗ ਜਾਣਾ ਤੁਰਨ ਥੋੜਾ।
ਓਏ ਆਹ ਦੇ ਦੀਦੀ, ਆਹ ਦੇ ਚੱਲਦਾ ਉਂਗਲੀ ਫੜ ਲਾ।
ਆ ਦੇਖ ਜੀ,
ਇਹਨੇ ਉਂਖੜਾ ਦੇਣੀ ਏ।
ਉਹ ਹੌਲੀ ਹੌਲੀ, ਇੰਨਾ ਤੁਰਦੀ ਇੰਨੀ ਤੇਜ਼ ਨਹੀਂ ਤੁਰਦੀ ਪੁੱਤ,
ਨਹੀਂ ਇਹ ਤੁਰਨਾ ਨਹੀਂ ਇਹਨੇ।
ਆਪਣੇ ਆਪ ਜੀ
ਇਹ ਖੜਦੀ ਹਾਲੇ ਤੁਰਦੀ ਨਹੀਂ। ਆਜਾ ਆਜੋ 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 ਆਜਾ ਆਜਾ ਆਜਾ
ਆਦੀ ਹੈ। ਓਏ ਲਾਗ ਹੋ ਜਾ ਟਰਾਇਰ ਕੋਲ ਨਾ ਕੁਣੀ ਮਾਰੀ ਤੇ।
ਆਇਆ ਪਿਛੜੇ ਆਇਆ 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 ਆਇਆ।
ਚਾਚੇ ਕੋਲ ਨੂੰ ਜਾਊ।
ਆਹ, ਲੱਗੀ ਤੁਰਨ।
ਲੱਗ ਗਈ ਕੋਟ।
ਚਲੋ ਠੀਕ ਆ ਜੀ।
ਠੀਕ ਹੈ ਜੀ, ਠੀਕ ਹੈ ਜੀ।
ਚਲੋ ਠੀਕ ਹੈ ਜੀ।
ਚੰਗਾ ਜੀ ਬਾਈ।
ਚੰਗਾ ਜੀ, ਸਤਿ ਸ੍ਰੀ ਅਕਾਲ ਜੀ।
ਹਾਂ।